ਜਿਹੜਾ ਸ਼ੰਭੂ ਹੈ, ਰੇਲਵੇ ਦੇ ਉੱਪਰ ਪੁਲ ਬਣਿਆ ਹੋਇਆ, ਉੱਥੇ ਖੜੇ ਹਾਂ ਜੀ। ਇੱਥੋਂ ਜਿੱਥੇ ਕਿਸਾਨੀ ਧਰਨਾ ਲੱਗਿਆ ਹੋਇਆ ਹੈ, ਇੱਥੋਂ ਸਿਰਫ ਦੋ ਕਿਲੋਮੀਟਰ ਦੂਰ ਹੈ ਕਾਮੀ ਦੇ ਵਿੱਚ। ਦੂਜਾ ਇਹ ਸ਼ੰਭੂ ਰੇਲਵੇ ਦੇ ਉੱਤੇ ਹੈ। ਜਿਹੜਾ ਇਹ ਪੁਲ ਹੈ, ਇਹਦੀ ਤੁਸੀਂ ਹਾਲਤ ਦੇਖੋ, ਬਦ ਤੋਂ ਬੱਤਰ ਬਣੀ ਹੋਈ ਹੈ, ਬਹੁਤ ਬੁਰੀ ਹਾਲਤ ਹੈ। ਤੇ ਇਹ ਜਿਹੜੀ ਹਾਲਤ ਹੋਈ ਹੈ, ਹੋਈ ਪਈ ਹੈ, ਇਹ ਅੱਜ ਦੀ ਨਹੀਂ ਹੈਗੀ, ਇਹਨੂੰ ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ। ਆ ਟ੍ਰੈਫਿਕ ਤੁਸੀਂ ਦੇਖ ਰਹੇ ਹੋ ਲੰਘ ਰਹੀ ਹੈ ਜੀ। ਹਲਕੇ ghanaur ਦਾ ਇਹ ਇਕਲੌਤਾ ਪੁਲ ਹੈ ਜਿਹੜਾ ਸ਼ੰਭੂ ਰੇਲਵੇ ਦੇ ਉੱਤੇ ਬਣਿਆ ਹੋਇਆ ਹੈ। ਵੀ ਜਿਹੜੀ ਕਿਸਾਨੀ ਧਰਨੇ ਕਰਕੇ ਜਿਹੜੀ ਟ੍ਰੈਫਿਕ ਹੈਗੀ ਹੈ ਪੂਰੇ ਭਾਰਤ ਦੀ, ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਇਹ ਇਕਲੌਤਾ ਪੁਲ ਹੈ, ਇਸ ਦੇ ਉੱਤੋਂ ਦੀ ਹੋ ਕੇ ਜਾ ਰਹੀ ਹੈ ਸਾਰੀ ਟ੍ਰੈਫਿਕ ਜਿੰਨੀ ਵੀ ਹੈਗੀ ਹੈ। ਜਿਹੜਾ ਕਾਮੀ ਵਾਲਾ ਪੁਲ ਹੈਗਾ, ਜਿਹੜੀ ਇਹਦੀ ਹਾਲਤ ਹੈ, ਸੇਮ ਇਹੀ ਹਾਲਤ ਆਪਣੇ ਜਿਹੜੇ ਕਾਮੀ ਵਾਲੇ ਪੁਲ ਦੀ ਹੈ ਜੀ, ਬਦ ਤੋਂ ਬੱਤਰ ਹੋਈ ਪਈ ਹੈ। ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਟੋਏ ਹੈ ਪਏ ਹੋਏ। ਜਾਣਕਾਰੀ ਵਾਸਤੇ ਆਪਾਂ ਦੱਸ ਦਿੰਨੇ ਆ ਜੀ, ਜਿਹੜਾ ਇਹ ਪੁਲ ਹੈ ਆਪਣੀ ਜਾਣਕਾਰੀ ਦੇ ਮੁਤਾਬਕ ਸ਼ਾਇਦ ਰੇਲਵੇ ਦੇ ਅੰਡਰ ਆਉਂਦਾ ਹੈ ਜੀ, ਪਰ ਜਿਹੜੀ ਇਹਦੀ ਹਾਲਤ ਹੋਈ ਪਈ ਹੈ, ਦੇਖੋ ਕਿੱਡੇ ਵੱਡੇ ਵੱਡੇ ਖੱਡੇ ਨੇ ਇਹਦੇ 'ਚ। ਹੁਣ ਦੋਸਤੋ ਅਗਰ ਆਪਾਂ ਰੇਲਵੇ ਦਾ ਹਿਸਾਬ ਕਿਤਾਬ ਦੇਖਾਂਗੇ, ਉਹ ਪਤਾ ਨਹੀਂ ਇਹਦੀ ਮੁਰੰਮਤ ਹੈ ਜਿਹੜੀ ਸਾਲ ਤੱਕ, ਦੋ ਸਾਲ ਤੱਕ ਪਤਾ ਨਹੀਂ ਕਰਵਾਏਗੀ ਵੀ ਜਾਂ ਨਹੀਂ ਵੀ ਕਰਵਾਏਗੀ। ਆਹ ਦੇਖੋ ਤੁਸੀਂ ਕਿੰਨੀ ਟ੍ਰੈਫਿਕ ਹੈ ਜਿਹੜੀ ਇੱਧਰੋਂ ਦੀ, ਜਿਹੜੀ ਟ੍ਰੈਫਿਕ ਡਾਈਵਰਟ ਹੋ ਕੇ ਇਸੇ ਪੁਲ ਦੇ ਉੱਤੋਂ ਦੀ ਲੰਘਦੀ ਹੈ ਸਾਰੀ। ਕਿਸਾਨੀ ਧਰਨਾ ਜਿਹੜਾ ਹੈਗਾ ਉਹ ਇੱਥੋਂ ਦੋ ਕਿਲੋਮੀਟਰ ਦੂਰ ਹੈ ਸਿਰਫ। ਇਹ ਮੇਨ ਪੁਲ ਹੈ ਜਿੱਥੋਂ ਦੀ ਆਪਣੇ ਜਿਹੜੀ ਟ੍ਰੈਫਿਕ ਹੈ ਉਹ ਹੋ ਕੇ ਇੱਥੋਂ ਦੀ ਲੰਘਦੀ ਹੈ। ਕਾਮੀ ਵਾਲਾ ਜਿਹੜਾ ਪੁਲ ਹੈਗਾ ਜੀ, ਉਸ ਤੋਂ ਅੱਗੇ ਵੀ ਦੋ ਰਸਤੇ ਹੈਗੇ ਨੇ ਇੱਧਰੋਂ ਦੀ ਪੰਜਾਬ ਆਉਣ ਦੇ, ਪਰ ਜਿਹੜਾ ਇਹ ਪੁਲ ਹੈ ਇੱਥੋਂ ਸਿਰਫ ਇਕਲੌਤਾ ਹੀ ਪੁਲ ਆ ਜਿਸ ਦੇ ਉੱਤੋਂ ਦੀ ਸਾਰੀ ਟ੍ਰੈਫਿਕ ਲੰਘੇਗੀ। ਦੇਖੋ ਪੁਲ ਦੀ ਹਾਲਤ ਦੇਖੋ ਕੀ ਹੋਈ ਪਈ ਹੈ ਜੀ, ਬਦ ਤੋਂ ਬੱਤਰ ਹੋਈ ਪਈ ਹੈ। ਪਰ ਇਸ ਵੱਲ ਕਿਸੇ ਵੀ ਅਧਿਕਾਰੀ ਨੇ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਕੋਈ ਧਿਆਨ ਨਹੀਂ ਦਿੱਤਾ। ਹਾਲਤ ਦੇਖੋ ਕਿੱਡੇ ਵੱਡੇ ਵੱਡੇ ਖੱਡੇ ਹੋਏ ਪਏ ਹੈ। ਇਹੀ ਸੇਮ ਹਾਲਤ ਪਿੰਡ ਕਾਮੀ ਦੇ ਵਿੱਚ ਜਿਹੜਾ ਪੁਲ ਲੱਗਿਆ ਹੋਇਆ ਉਹਦੀ ਹੈ ਜੀ।
ਜਿਹੜਾ ਪਿੰਡ ਕਾਮੀ ਵਾਲਾ ਪੁਲ ਹੈ ਜੀ, ਉਹਦੇ ਬਾਰੇ ਆਪਾਂ ਨੂੰ ਕਨਫਰਮ ਜਾਣਕਾਰੀ ਹੈ, ਉਹ pwd ਦੇ ਅੰਡਰ ਆਉਂਦਾ ਹੈ, ਹਲਕਾ ਘਨੌਰ। ਜਿਹੜਾ ਇਹ ਪੁਲ ਹੈ, ਇਹ ਸ਼ਾਇਦ ਰੇਲਵੇ ਦੇ ਅੰਡਰ ਆਉਂਦਾ ਜੀ, ਪਰ ਜਿਹੜੇ pwd ਦੇ ਅਧਿਕਾਰੀ ਨੇ, ਜੇਈ ਨੇ ਮਹਿਲ ਸਿੰਘ ਜੀ, ਆਪਣੀ ਉਹਨਾਂ ਨਾਲ ਅੱਜ ਗੱਲ ਹੋਈ ਸੀ। ਉਹਨਾਂ ਨੇ ਆਪਾਂ ਨੂੰ ਇਹ, ਉਹਨਾਂ ਤੋਂ ਆਪਾਂ ਸਵਾਲ ਕੀਤਾ ਸੀ ਵੀ ਜਿਹੜਾ ਇਹ ਪੁਲ ਹੈ ਆਪਣੇ ਅੰਡਰ ਆਉਂਦਾ ਹੈ ਜੀ, ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਵੀ ਹਾਂਜੀ, ਆਪਣੇ ਅੰਡਰ ਆਉਂਦਾ। ਦੋਸਤੋ, ਆਪਾਂ ਦੂਜੀ ਗੱਲ ਕਰਦੇ ਹਾਂ, ਅਗਰ ਇਹਦੀ ਆਪਾਂ ਰਿਪੇਅਰ ਦੀ ਗੱਲ ਕਰੀਏ, ਜਿਹੜੀ ਇਹਦੀ ਰਿਪੇਅਰ ਹੈ ਉਹ pwd ਕਰਵਾ ਸਕਦਾ ਹੈ, ਪਰ pwd ਜਾਂ ਜਿਹੜੇ ਆਪਣੇ ਹਲਕੇ ਦੇ ਨੁਮਾਇੰਦੇ ਨੇ ਉਹ ਇਹਦੀ ਰਿਪੇਅਰ ਕਰਵਾ ਸਕਦੇ ਆ। ਕਿੱਡਾ ਕੁ ਟੋਟਾ ਹੈ? ਪੰਜ ਸੌ ਮੀਟਰ ਦਾ ਇਹ ਟੋਟਾ ਹੈ ਨਹੀਂ ਜੀ। ਉੱਥੋਂ ਲੈ ਕੇ ਜਿੱਥੇ ਉਹ ਗੱਡੀ ਆ ਰਹੀ ਹੈ, ਜਿੱਥੋਂ ਇਹ ਗੱਡੀ ਆ ਰਹੀ ਹੈ ਇੱਥੇ ਤੱਕ, ਜਾਂ ਉਹ ਜਿੱਥੇ ਬੱਸ ਆ ਰਹੀ ਹੈ ਉੱਥੇ ਤੱਕ ਇਹਦੀ ਹਾਲਤ ਖਰਾਬ ਹੈ। ਅਗਰ ਇਹਦੀ ਰਿਪੇਅਰ ਕਰਵਾ ਦਿੱਤੀ ਜਾਏ, ਦੇਖੋ ਸਾਰੇ ਭਾਰਤ ਦੀ ਜਿੰਨੀ ਵੀ ਟ੍ਰੈਫਿਕ ਹੈ ਉਹ ਆਪਣੇ ਇੱਥੇ ਹਲਕੇ ਚੋਂ ਹੋ ਕੇ ਇਸ ਪੁਲ ਦੇ ਉੱਤੋਂ ਦੀ ਲੰਘਦੀ ਹੈ। ਇਹੀ ਜਿਹੜੀ ਸੇਮ ਹਾਲਤ ਹੈ ਕਾਮੀ ਵਾਲੇ ਪੁਲ ਦੀ ਹੈ ਜੀ। ਇਸ ਪੁਲ ਦੀ ਰਿਪੇਅਰ ਨਹੀਂ ਹਲੇ ਹੋ ਸਕਦੀ ਤਾਂ ਘੱਟੋ ਘੱਟ ਜਿਹੜਾ ਕਾਮੀ ਵਾਲਾ ਪੁਲ ਹੈ ਜੀ, ਪਿੰਡ ਕਾਮੀ ਅੱਗੇ ਜਿਹੜਾ ਗੰਦੇ ਨਾਲੇ ਦੇ ਉੱਪਰ ਪੁਲ ਬਣਿਆ ਹੈ, ਉਹਦੀ ਹਾਲਤ ਵੀ ਇਹੀ ਸੇਮ ਬਣੀ ਹੋਈ ਹੈ। ਦੇਖੋ, ਬਹੁਤ ਲੋਕ ਖੱਜਲ ਖੁਆਰ ਹੋ ਰਹੇ। ਦੇਖੋ ਤੁਹਾਡੇ ਸਾਹਮਣੇ ਕਿੰਨੀ ਟ੍ਰੈਫਿਕ ਹੈ। ਇਹ ਸਾਰੀ ਟ੍ਰੈਫਿਕ, ਇਹ ਇਕਲੌਤਾ ਪੁਲ ਹੈ, ਸਾਹਮਣੇ ਸ਼ੰਭੂ ਹੈ, ਇਹ ਸਾਈਡ ਦੋ ਕਿਲੋਮੀਟਰ shambhuborder ਹੈ, ਜਿੱਥੇ ਕਿ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। ਧਰਨੇ ਕਾਰਨ ਜਿਹੜੀ ਟ੍ਰੈਫਿਕ ਹੈਗੀ ਹੈ ਉਹ ਇੱਧਰਲੇ ਪਾਸੇ ਆਪਣੇ ਘਨੌਰ ਹਲਕੇ ਵਾਲੇ ਪਾਸੇ ਡਾਈਵਰਟ ਹੋ ਚੁੱਕੀ ਹੈ, ਜਿਹਦੇ ਕਰਕੇ ਰੋਜ਼ਾਨਾ ਐਕਸੀਡੈਂਟ ਹੋ ਰਹੇ ਨੇ ਜੀ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਵੀ ਇੱਕ ਪੀਆਰਟੀਸੀ ਦੀ ਬੱਸ ਨੇ ਇੱਕ ਔਰਤ ਨੂੰ ਫੇਟ ਮਾਰੀ ਸੀ, ਅੱਜ ਉਹਦੀ ਮੌਤ ਹੋ ਚੁੱਕੀ ਹੈ। ਉਸ ਤੋਂ ਪਹਿਲਾਂ ਵੀ ਕਿੰਨੇ ਐਕਸੀਡੈਂਟ ਹੋ ਗਏ ਨੇ ਤੁਹਾਨੂੰ ਪਤਾ ਹੀ ਹੈ ਜੀ। ਆਪਾਂ ਹਰੇਕ ਵੀਡੀਓ 'ਚ ਬੋਲਦੇ ਹਾਂ। ਹੁਣ ਤਾਂ ਆਪਣੀ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਆਪਾਂ ਸਰਕਾਰ ਤੱਕ ਪਹੁੰਚਾ ਰਹੇ ਹਾਂ ਜੀ। ਇਹ ਜਿਹੜਾ ਦੇਖੋ ਜਿਹੜੇ pwd ਦੇ ਅਧਿਕਾਰੀ ਆ, ਲੋਕਾਂ ਦੀ ਬੇਨਤੀ ਹੈ, ਆਪਣੀ ਵੀ ਬੇਨਤੀ ਹੈ ਵੀ ਇਸ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ, ਛੋਟਾ ਜਿਹਾ ਟੋਟਾ ਹੈ ਜੀ, ਛੋਟਾ ਜਿਹਾ ਹੀ ਟੋਟਾ ਪਿੰਡ ਕਾਮੀ 'ਚ ਹੈ, ਇਹਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਵਾਇਆ ਜਾਏ। ਬੇਨਤੀ ਹੈ ਕਿ ਤਾਂ ਕਿ ਲੋਕਾਂ ਦਾ ਜਿਹੜਾ ਆਣਾ ਜਾਣਾ ਨਾ ਸੌਖਾ ਹੋ ਜੇ, ਐਕਸੀਡੈਂਟਾਂ ਤੋਂ ਬਚਾਅ ਹੋ ਜੇ। ਹੁਣ ਦੇਖੋ ਪਿੱਛੋਂ ਗੱਡੀ ਸਪੀਡ 'ਚ ਆਉਂਦੀ ਹੈ, ਇੱਥੇ ਆ ਕੇ ਬ੍ਰੇਕਾਂ ਲੱਗ ਜਾਂਦੀਆਂ ਨੇ। ਦੇਖੋ ਕਿੱਡੇ ਵੱਡੇ ਵੱਡੇ ਖੱਡੇ ਹੈ।